ਤੇ ਜੋਸ਼ ਦੋਵੇਂ ਇਕੱਠੇ ਚਾਹੀਦੇ। ਅੱਜ ਜੋਸ਼ ਬਹੁਤ ਆ, ਇੱਕੇ ਵਾਰੀ ਜੋਸ਼ ਆਉਂਦਾ, ਮੁੜ ਕੇ ਜਦੋਂ ਸਵਾਲ ਜਵਾਬ ਹੁੰਦੇ ਹੋਸ਼ ਹੀ ਨਹੀਂ ਰਹਿੰਦਾ। ਆਖੋ ਸਤਨਾਮ। ਮੈਂ ਕਿਹਾ ਪੁੱਤ ਤੂੰ ਮੇਰਾ ਵੀਰ ਆ, ਤੇਰੀ ਦਾੜੀ ਵੀ ਕੱਟੀ, ਕੇਸ ਤੂੰ ਨਿਸ਼ਾਨ ਸਾਹਿਬ ਹੱਥ 'ਚ ਫੜਿਆ, ਗੁੱਸਾ ਨਾ ਕਰੀ, ਅਸੀਂ ਵੀ ਕਿਤੇ ਮੋਨੇ ਹੁੰਦੇ ਸੀ, ਸਾਨੂੰ ਵੀ ਨਹੀਂ ਸੀ ਪਤਾ ਇਸ ਪਾਸੇ ਆਵਾਂਗੇ। ਗੱਲ ਨਾਲ ਲਾ ਕੇ ਉਹਨੂੰ ਮੈਂ ਬਿਠਾਇਆ ਪੰਦਰਾਂ ਸੋਲਾਂ ਨੂੰ, ਮੈਂ ਕਿਹਾ ਭਲਿਆ ਜਿਹੜਾ ਤੇਰੇ ਹੱਥ 'ਚ ਨਿਸ਼ਾਨ ਸਾਹਿਬ ਆ ਨਾ, ਸਭ ਤੋਂ ਪਹਿਲਾ ਨਿਸ਼ਾਨ ਸਾਹਿਬ ਝੁਲਾਇਆ ਭਾਈ ਪਾਰੋ ਜੀ ਪਰਮਹੰਸ ਨੇ ਗੋਇੰਦਵਾਲ ਸਾਹਿਬ, ਜਿੱਥੋਂ ਦਾਸ ਆਇਆ ਡੱਲਾ ਸਾਹਿਬ। ਭਾਈ ਪਾਰੋ ਜੀ ਪਰਮਹੰਸ ਦੀ ਕੁਲ ਚੋਂ ਭਾਈ ਦਇਆ ਸਿੰਘ ਜੀ ਹੋਏ ਪਹਿਲੇ ਪੰਜ ਪਿਆਰੇ। ਆਖੋ ਸਤਨਾਮ। ਦੂਸਰੇ ਨਿਸ਼ਾਨ ਸਾਹਿਬ ਅਕਾਲ ਤਖਤ ਦਾ ਢਾਡੀ ਸਿੰਘ ਇਤਿਹਾਸ ਤੁਹਾਨੂੰ ਦੱਸਣ ਦਾ ਸੀ, ਉੱਥੇ ਛੇਵੇਂ ਪਾਤਸ਼ਾਹ ਨੇ ਝੁਲਾਏ। ਤੇ ਤੀਸਰੇ ਫਿਰ ਨੀਲੇ ਰੰਗ ਦੇ ਅਨੰਦਪੁਰ ਸਾਹਿਬ ਫਰਲੇ ਝੁੱਲ ਗਏ। ਨਿਸ਼ਾਨ ਸਾਹਿਬ ਦੀ ਡੈਫੀਨੇਸ਼ਨ ਕੀ ਹੈ? ਇਹ ਏਦਾਂ ਫਰਲਾ ਕਰਦਾ ਜਿੱਥੇ ਝੁੱਲਦਾ, ਕਹਿੰਦਾ ਜੇ ਰੋਟੀ ਖਾਣੀ ਆ ਜਾ, ਨਹੀਂ ਕੱਪੜੇ ਹੈਗੇ ਆ ਜਾ, ਨਹੀਂ ਘਰ ਹੈਗਾ ਆ ਜਾ, ਨਹੀਂ ਕੋਈ ਸੰਭਾਲਦਾ ਆ ਜਾ, ਕਮਰਾ ਲੈਣਾ ਆ ਜਾ। ਅੱਜ ਨਿਸ਼ਾਨ ਸਾਹਿਬ ਤੇ ਝੁੱਲਦਾ ਪਰ ਕਾਨੂੰਨ ਕੋਈ ਨਹੀਂ ਹੈਗਾ। ਆਖੋ ਸਤਨਾਮ। ਨਿਸ਼ਾਨ ਸਾਹਿਬ ਝੁੱਲਣ ਦਿਆ ਤੇ ਆ ਕੇ ਆਖਾਂ ਪ੍ਰਸ਼ਾਦਾ ਖਾਣਾ, ਕਹਿੰਦੇ ਅਸੀਂ ਤੇ ਆਪ ਭੁੱਖੇ ਆ। ਆਖੋ ਸਤਨਾਮ। ਉਹ ਕਹਿੰਦਾ ਮੇਰੀ ਮਾਂ ਬਿਮਾਰ, ਬਾਬਾ ਜੀ ਕੋਈ ਹੈਲਪ ਕਰੋ। ਮੈਂ ਕਿਹਾ ਅਸੀਂ ਤੇ ਆਪ ਬਿਮਾਰ ਆ। ਉਹਨੇ ਕਿਹਾ ਮੈਂ ਰਾਤ ਰਹਿਣੀ ਕਮਰਾ, ਮੈਂ ਕਿਹਾ ਸਾਰੇ ਬੁੱਕ ਹੈਗੇ ਵਿਹਲੇ, ਜਿੰਦਰਾ ਲਾਇਆ ਇਹਨਾਂ। ਆਖੋ ਸਤਨਾਮ। ਉਹਨੂੰ ਦੇਣੇ ਥੋੜਾ ਵਧੀਆ ਬੰਦੇ ਨੂੰ ਦੇਵਾਂਗੇ। ਇਹ ਨਿਸ਼ਾਨ ਸਾਹਿਬ ਦੇ ਅਰਥ ਨੌਜਵਾਨਾਂ ਨੇ ਸੁਣੇ, ਸੱਚੀ ਜਾਣਿਓ ਅੱਖਾਂ ਭਰ ਆਈਆਂ, ਚੱਲੇ ਉਹ ਆਨੰਦਪੁਰ ਸੀ। ਵੇਖੋ ਗਿਆਨ ਦੀ ਲੋੜ ਆਪਾਂ ਤਾਈਓ ਸੱਦਿਆ ਕਿ ਇਹਨੂੰ ਸਮਝ ਆਵੇ, ਪਤਾ ਲੱਗੇ। ਚਲੋ ਜਿੰਨੇ ਚਿਰ ਸਾਹ ਚੱਲਦੇ ਬੋਲਾਂਗੇ। ਬਾਕੀ ਸ੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਕਈ ਵਾਰੀ ਮੈਂ ਬੋਲਿਆ ਲਾਈਵ ਚੋਂ ਕਹਿੰਦੇ ਹੁੰਦੇ ਉਹ ਤਾਂ ਸੱਚ ਦੀ ਗੱਲ ਕਰਨੀ ਤੇ ਖੱਫਣ ਗੱਡੀ 'ਚ ਰੱਖਿਓ। ਆਖੋ ਪਤਾ ਨਹੀਂ ਨਾ ਕੋਈ ਕਹਿ ਦਿੰਦੇ ਆਪਾਂ, ਕਿਉਂਕਿ ਅੱਜ ਗੰਦਗੀ ਦਾ ਮੁੱਲ ਪੈਂਦਾ। ਇੱਕ ਸਿੰਗਰ ਇੱਕ ਘੰਟਾ ਲਾਉਂਦਾ ਸੱਤ ਲੱਖ ਛੇ ਪੰਜ ਚ, ਤੇ ਉਹਦੇ ਨਾਲ ਪੰਦਰਾਂ ਬਾਉਂਸਰ ਹੁੰਦੇ ਆ। ਬੋਲੋ ਵਾਹਿਗੁਰੂ। ਤੇ ਤਿੰਨ ਗੱਡੀਆਂ ਹੁੰਦੀਆਂ, ਤੇ ਗੁਰੂ ਕੇ ਰਾਗੀ ਸਿੰਘ ਪ੍ਰਚਾਰਕ ਵਿਚਾਰੇ ਗਰੀਬੀ ਕਰਕੇ ਆਪਦਾ ਰੁਕ ਨਹੀਂ ਆਉਂਦਾ ਤੇ ਨਾਲ ਦੇ ਨੂੰ ਕੀ ਦੇਣਾ। ਆਖੋ ਸਤਨਾਮ। ਕਦੇ ਗੌਰ ਕੀਤਾ ਤੁਸੀਂ ਇਹਨਾਂ ਗੱਲਾਂ ਲਈ? ਇੱਕ ਬੰਦੇ ਨੇ ਇੱਥੇ ਗੰਦਗੀ ਗਾਉਣੀ ਹੈ ਤੇ ਉਹਦੇ ਨਾਲ ਪੰਦਰਾਂ ਬੰਦੇ ਗਨਮੈਨ ਆਏ, ਤਿੰਨ ਗੱਡੀਆਂ ਲੈਂਡ ਕਰੂਜ਼ਰ ਤੇ ਫੋਰਚੂਨਰ ਹੈ, ਤੇ ਕੀਰਤਨੀਏ ਕੀਰਤਨ ਕਰਨ ਆਏ, ਇੱਕ ਮੋਟਰਸਾਈਕਲ ਤੇ ਟੈਂਕੀ ਤੇ ਵਾਜਾ ਰੱਖਿਆ, ਵਿੱਚ ਤਬਲਾ ਰੱਖਿਆ, ਇੱਕੇ ਤੇ ਚੜੇ ਤੇ ਮੈਂ ਲਾਗਿਓਂ ਲੰਘਿਆ, ਭਾਈ ਸਾਹਿਬ ਮੇਰੇ ਨਾਲ ਮਹਾਰਾਜ ਦੀ ਹਜ਼ੂਰੀ 'ਚ ਝੂਠ ਨਹੀਂ ਆਪਾਂ ਬੋਲ ਸਕਦੇ। ਤੇ ਮਨ ਨੂੰ ਰੁੱਗ ਭਰੇ ਗਏ। ਭਾਈ ਸਾਹਿਬ ਕਹਿੰਦੇ ਗਿਆਨੀ ਜੀ ਕੀ ਹੋਇਆ? ਮੈਂ ਕਿਹਾ ਮੇਰੀ ਕੌਮ ਦੀ ਬਦਕਿਸਮਤੀ। ਕਹਿੰਦੇ ਉਹ ਕਿਵੇਂ? ਮੈਂ ਕਿਹਾ ਇਹਨਾਂ ਨੇ ਜਾ ਕੇ ਇੱਕ ਘੰਟਾ ਕੀਰਤਨ ਕਰਨਾ ਤੇ ਵੇਖ ਮੂੰਹ ਸਿਰ ਘੱਟੇ ਨਾ ਭਰਿਆ, ਆ ਜਿਹੜੇ ਲਾਗਿਓਂ ਤਿੰਨ ਗੱਡੀਆਂ ਵਾਲੇ ਲੰਘੇ ਲਾਈਟਾਂ ਵਾਲੇ, ਇਹਨਾਂ ਜਾ ਕੇ ਲੋਕਾਂ ਨੂੰ ਗੰਦ ਸੁਣਾਉਣਾ ਹੀ ਤੇ ਲੋਕਾਂ ਨੇ ਇਹਨਾਂ ਨੂੰ ਜੱਫੀਆਂ ਪਾਉਣੀਆਂ।
ਸੱਤ ਲੱਖ ਕਿੱਥੇ ਘੰਟੇ ਦਾ, ਕਿੱਥੇ ਸੱਤ ਹਜ਼ਾਰ। ਚਲੋ ਸਾਡਾ ਤੇ ਹੁਣ ਸੰਗਤ 'ਚ ਨਾ ਪਿਆਰ ਬਣਿਆ, ਸਾਨੂੰ ਸੰਗਤ ਦੇ ਵੀ ਦਿੰਦੀ ਹੈ ਜਿੰਨੇ ਮੰਗਦੇ, ਇੱਕੀ ਹਜ਼ਾਰ ਗਿਆਰਾਂ ਤੋਂ ਵੱਧ ਤੇ ਜਵਾਬ ਦੇ ਦਿੰਦੇ ਆ। ਪਰ ਜਿਹੜੇ ਆਮ ਜਥੇ ਉਹਨਾਂ ਦਾ ਉੱਥੇ ਹੀ ਸੂਈ ਟਿਕੀ ਗਿਆਰਾਂ ਸੌ ਇੱਕੀ ਸੌ, ਨਹੀਂ ਬਾਬਾ ਜੀ ਮੈਂ ਏਦਾਂ ਓਦਾਂ ਹੀ ਆ। ਓਏ ਹੋਏ, ਇਹ ਗੱਲ ਨੋਟ ਕਰਿਓ ਗੁਰਮੁਖੋ, ਕਦੇ ਬਣਦੇ ਨਹੀਂ ਇਤਿਹਾਸ ਇਸ ਗੱਲੋਂ ਕਿੰਨੇ ਰਾਜਿਆਂ ਦੇ ਬਹੁਤੇ ਪੂਰ ਜੰਮੇ, ਆਉਣ ਵਾਲੀਆਂ ਨਸਲਾਂ ਨੇ ਪੁੱਛਣਾ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਮੇਰੇ ਪਾਤਸ਼ਾਹ ਮਹਾਰਾਜ ਨੇ ਤਿਆਰੀ ਕੀਤੀ ਤੇ ਉਹਨਾਂ ਸਿੰਘਾਂ ਨੇ ਹੱਥ ਜੋੜ ਕੇ ਆਖਿਆ, ਦਾਤਾ ਜੀ ਸ੍ਰੀ ਸਾਹਿਬ ਮਿਆਨ ਚ ਪਾ ਲਓ, ਤੁਸੀਂ ਆਪੇ ਕਿਹਾ ਪੰਜੀ ਪਰਮੇਸ਼ਰ ਹੈ ਤੇ ਸਾਡਾ ਪੰਜਾਂ ਦਾ ਹੁਕਮ ਪੰਥ ਦਾ ਕਿ ਤੁਸੀਂ ਇਸ ਗੜੀ ਚੋਂ ਨਿਕਲ ਜਾਓ। ਇੱਕ ਦਿਨ ਇੱਕ ਬੋਲਣ ਦਿਆ ਸੀ ਬੌਂਦਲਿਆ, ਕਹਿੰਦਾ ਗੁਰੂ ਗੋਬਿੰਦ ਸਿੰਘ ਤੇ ਭੱਜ ਗਿਆ। ਵੇਖੋ ਸੋਚ ਕੇ, ਕਹਿੰਦਾ ਮਹਾਰਾਜ ਤੇ ਭੱਜ ਗਏ ਚਮਕੌਰ ਚੋਂ ਏਦਾਂ ਓਦਾਂ। ਮੈਂ ਕਿਹਾ ਵੀ ਹੁਣ ਤੇਰੇ ਕੋਲ ਕੋਈ ਅੰਦਰ ਬੋਲਦਾ, ਤੂੰ ਨਹੀਂ ਬੋਲਦਾ, ਆਖੋ ਸਤਨਾਮ। ਜਿਹੜੇ ਇਤਿਹਾਸ ਨੂੰ ਵਿਗਾੜ ਰਹੇ ਉਹਨਾਂ ਇਹੋ ਹੀ ਕਹਿਣਾ, ਲੈ ਜੀ ਆਪ ਕਿਉਂ ਗਏ, ਲੜੇ ਕਿਉਂ ਨਹੀਂ? ਉਹ ਭਲਿਓ ਇੱਥੇ ਬਚਨ ਵੇਖੋ ਪੰਥ ਦਾ ਤੇ ਗ੍ਰੰਥ ਦਾ। ਪੰਜਾਂ ਪਿਆਰਿਆਂ ਨੂੰ ਅੱਜ ਅਸੀਂ ਥੱਲੇ ਲਾ ਦਿੱਤਾ, ਕੋਈ ਨਹੀਂ ਸੁਣਦਾ ਪੰਜਾਂ ਦੀ। ਜਿਹੜੇ ਜਥੇਦਾਰ ਸਾਹਿਬ ਨੇ ਦੁਨੀਆ ਦੇ ਦੁੱਖ ਸੁਣਨੇ ਸੀ, ਦੁਨੀਆ ਨੇ ਉਹਦੇ ਕੋਲ ਜਾ ਕੇ ਸਾਡੇ ਵਰਗਿਆਂ ਰੋਣਾ ਹੀ, ਉਹਦੇ ਆਪ ਰੋਂਦਾ। ਆਖੋ ਸਤਨਾਮ। ਕਿਹਨੂੰ ਸੁਣਾਵਾਂ ਦੁੱਖ ਮਾਏ ਮੇਰੀਏ, ਤੇਰਾ ਪੰਜਾਬ ਮੁੱਕਿਆ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਨੌਜਵਾਨਾਂ ਨੇ ਅਰਥ ਸੁਣੇ। ਚਲੋ ਬੜੇ ਪਿਆਰ ਨਾਲ ਮੇਰੇ ਵੀਰ ਬਹਿ ਗਏ ਤੇ ਮੈਂ ਕਿਹਾ ਇੱਕ ਅਰਥ ਹੋਰ ਨਿਸ਼ਾਨ ਸਾਹਿਬ ਦਾ ਵੀ ਜਿੱਦਣ ਮਹਾਰਾਜ ਦੇ ਸਾਹਿਬਜ਼ਾਦੇ ਨੀਹਾਂ 'ਚ ਖੜੋਤੇ ਸੀ ਤੇ ਬਾਬਾ ਜੋਰਾਵਰ ਫਤਿਹ ਸਿੰਘ ਦਾ ਸਾਰੇ ਤੇ ਕਰਦੇ ਉਹਨਾਂ ਵੀ ਆਖਿਆ, ਉਹਨੇ ਆਖਿਆ ਸੀ, ਸੂਬੇ ਨੇ ਆਖਿਆ, ਪੁੱਤ ਓਏ ਕੀ ਲੈਣਾ ਤੁਸੀਂ ਜੂੜੇ ਤੇ ਦਮਾਲੇ ਤੋਂ, ਸਿਰ ਝੁਕਾਓ, ਕੇਸ ਕਟਾਓ, ਕਲਮਾ ਪੜੋ, ਵਿਆਹ ਮਿਲੂ, ਕੋਠੀ ਮਿਲੂ, ਤੁਹਾਨੂੰ ਜਾਇਦਾਦਾਂ ਦੇਵਾਂਗੇ ਜਿਹਦੇ ਪਿੱਛੇ ਅੱਜ ਅਸੀਂ ਧੱਕੇ ਖਾਂਦੇ ਫਿਰਦੇ ਸਾਰੇ। ਉਹਨੇ ਕਿਹਾ ਸਭ ਕੁਝ ਮਿਲੂਗਾ। ਬਾਬਾ ਫਤਿਹ।